ਪਿਆਰੇ ਦਰਸ਼ਕੋ ਤੇ ਸਰੋਤਿਓ, ਆਓ ਸੁਣਦੇ ਹਾਂ ਉਹਨਾਂ ਸੂਰਮੇ ਬੱਬਰਾਂ ਦੀ ਅਮਰ ਕਹਾਣੀ, ਜਿਨ੍ਹਾਂ ਨੇ ਅੰਗਰੇਜ਼ ਸਰਕਾਰ ਦੇ ਵਿਰੁੱਧ ਮੋਰਚੇ ਲਾ ਰੱਖੇ ਸਨ। ਗੱਲ ਕਰਦੇ ਹਾਂ ਈਸਵੀ ਸੰਨ ਉੱਨੀ ਸੌ ਤੇਰ੍ਹਾਂ ਚੌਦਾਂ ਵਿੱਚ ਕਾਲ ਵਾਲੀ ਹਾਲਤ ਬਣੀ ਸੀ। ਰਿਆਸਤ ਕਪੂਰਥਲਾ ਦੇ ਆਦਮਪੁਰ ਪਿੰਡ ਦਾ ਵਾਸੀ ਸਰਦਾਰ ਕਰਤਾਰ ਸਿੰਘ ਮਹਿਰਾ ਸਿੱਖ ਕਮਾਈ ਕਰਨ ਵਾਸਤੇ ਕੁਝ ਸਾਥੀਆਂ ਦੇ ਨਾਲ ਕੈਨੇਡਾ ਨੂੰ ਜਾਂਦਾ ਹੈ ਤੇ ਉਹਦੇ ਘਰ ਵਾਲੀ ਮੰਗੋ ਜਿਵੇਂ ਕਰਤਾਰ ਸਿੰਘ ਨੂੰ ਹਦਾਇਤਾਂ ਕਰਦੀ ਹੈ, ਜਿਵੇਂ ਸਮਝਾਉਂਦੀ ਹੈ ਕਿ ਤੁਸੀਂ ਰਲ ਮਿਲ ਕੇ ਰਿਹਾ ਜੇ। ਆਓ ਸੁਣੀਏ। ਇੱਕ ਤਾਂ ਸਾਡੇ ਦੇਸ਼ ਤੇ ਕਰੇ ਹਕੂਮਤ ਗੈਰ, ਦੂਜਾ ਕਾਲ ਅਨਾਜ ਦਾ ਹੈ ਡਾਢੇ ਦਾ ਕਹਿਰ। ਇਹਦੇ ਵਿੱਚ ਭਲਾ ਕੀ ਓਹਲਾ, ਚੱਲਿਆ ਤੂੰ ਪਰਦੇਸੀ ਢੋਲਾ। ਹੋ ਇਹਦੇ ਵਿੱਚ ਭਲਾ ਕੀ ਓਹਲਾ, ਚੱਲਿਆ ਤੂੰ ਪਰਦੇਸੀ ਢੋਲਾ। ਰੱਖਿਓ ਤੁਸੀਂ ਬਣਾ ਕੇ ਟੋਲਾ, ਬੜਾ ਜ਼ਮਾਨਾ ਮਾੜਾ ਏ। ਕਾਹਤੋਂ ਸਿੱਖ ਕਰਨ ਸਰਦਾਰੀ, ਇਸ ਦਾ ਸਭ ਨੂੰ ਸਾੜਾ ਏ। ਕਾਹਤੋਂ ਸਿੱਖ ਕਰਨ ਸਰਦਾਰੀ, ਇਸ ਦਾ ਸਭ ਨੂੰ ਸਾੜਾ ਏ। ਖਬਰੇ ਕੀ ਹੋ ਜਾਣਾ ਭਲਕੇ, ਸਾਰੇ ਫਿਰਨ ਪੁਲਸੀਏ ਹਲਕੇ। ਖਬਰੇ ਕੀ ਹੋ ਜਾਣਾ ਭਲਕੇ, ਸਾਰੇ ਫਿਰਨ ਪੁਲਸੀਏ ਹਲਕੇ। ਘਰ ਚੋਂ ਲੈ ਜਾਂਦੇ ਐ ਵਲ ਕੇ ਉਹ ਸਿੱਖਾਂ ਦੇ ਟੱਬਰਾਂ ਨੂੰ। ਦੇ ਕੇ ਨਿੱਤ ਡੈਰੀਆਂ ਮੁਖਬਰ ਹੈ ਫੜਵਾਉਂਦੇ ਬੱਬਰਾਂ ਨੂੰ। ਦੇ ਕੇ ਨਿੱਤ ਡੈਰੀਆਂ ਮੁਖਬਰ ਹੈ ਫੜਵਾਉਂਦੇ ਬੱਬਰਾਂ ਨੂੰ। ਪੈ ਗਿਆ ਝੂਠ ਪਾਪ ਦਾ ਪਰਦਾ, ਕੋਈ ਕਰਦਾ ਤੇ ਕੋਈ ਭਰਦਾ। ਪੈ ਗਿਆ ਝੂਠ ਪਾਪ ਦਾ ਪਰਦਾ, ਕੋਈ ਕਰਦਾ ਤੇ ਕੋਈ ਭਰਦਾ। ਕੋਈ ਹੈ ਬਿਨ ਆਈਓਂ ਮਰਦਾ, ਉਲਟੇ ਕੰਮ ਫਰੰਗੀ ਦੇ। ਚੁੱਕਣਾ ਹੱਥ ਕਿਸੇ ਨੇ ਕੀ ਐ ਉਂਗਲ ਕੀਤਿਆਂ ਡੰਗੀ ਦੇ। ਚੁੱਕਣਾ ਹੱਥ ਕਿਸੇ ਨੇ ਕੀ ਐ ਉਂਗਲ ਕੀਤਿਆਂ ਡੰਗੀ ਦੇ। ਹੋ ਇੱਥੇ ਹਾਲਤ ਹੋ ਗਈ ਮਾੜੀ, ਇੱਥੇ ਹਾਲਤ ਹੋ ਗਈ ਮਾੜੀ, ਪੱਕਦੀ ਨਾ ਸਾਉਣੀ ਨਾ ਹਾੜੀ। ਇੱਥੇ ਹਾਲਤ ਹੋ ਗਈ ਮਾੜੀ, ਪੱਕਦੀ ਨਾ ਸਾਉਣੀ ਨਾ ਹਾੜੀ। ਉੱਤੋਂ ਗੋਰੇ ਜਾਣ ਲਤਾੜੀ, ਮੰਦਾ ਹਾਲ ਗਰੀਬਾਂ ਦਾ। ਸਭ ਨੂੰ ਪਿਆ ਭੁਗਤਣਾ ਡਾਢਾ, ਲਿਖਿਆ ਲੇਖ ਨਸੀਬਾਂ ਦਾ। ਸਭ ਨੂੰ ਪਿਆ ਭੁਗਤਣਾ ਡਾਢਾ, ਲਿਖਿਆ ਲੇਖ ਨਸੀਬਾਂ ਦਾ। ਲਿਖੀਆਂ ਡਾਢੇ ਨੇ ਤਕਦੀਰਾਂ, ਵਿਕੀਆਂ ਟਕੇ ਟਕੇ ਵਿੱਚ ਹੀਰਾਂ। ਲਿਖੀਆਂ ਡਾਢੇ ਨੇ ਤਕਦੀਰਾਂ, ਵਿਕੀਆਂ ਟਕੇ ਟਕੇ ਵਿੱਚ ਹੀਰਾਂ। ਬਹਿ ਗਏ ਛੱਡ ਕੇ ਲੋਕ ਜੰਗੀਰਾਂ, ਜੁੜਦੀ ਨਹੀਂ ਲੰਗੋਟੀ ਐ। ਭੁੱਖੇ ਪੇਟ ਵਜਾਉਂਦੇ ਫਿਰਦੇ, ਮੁਸ਼ਕਲ ਮਿਲਣੀ ਰੋਟੀ ਐ। ਭੁੱਖੇ ਪੇਟ ਵਜਾਉਂਦੇ ਫਿਰਦੇ, ਮੁਸ਼ਕਲ ਮਿਲਣੀ ਰੋਟੀ ਐ। ਹੁਣ ਤਾਂ ਇਸੇ ਵਿੱਚ ਭਲਾਈ, ਕਰਿਓ ਡਟ ਕੇ ਤੁਸੀਂ ਕਮਾਈ। ਉਹ ਹੁਣ ਤਾਂ ਇਸੇ ਵਿੱਚ ਭਲਾਈ, ਕਰਿਓ ਡਟ ਕੇ ਤੁਸੀਂ ਕਮਾਈ। ਇਕੱਠੀ ਕਰਕੇ ਪਾਈ ਪਾਈ ਕਰਜ਼ਾ ਲਾਹ ਦਿਓ ਸ਼ਾਹਾਂ ਦਾ। ਖਬਰੇ ਕਦ ਹੋ ਜਾਣੇ ਪੂਰੇ, ਕੀ ਭਰਵਾਸਾ ਸਾਹਾਂ ਦਾ। ਖਬਰੇ ਕਦ ਹੋ ਜਾਣੇ ਪੂਰੇ, ਕੀ ਭਰਵਾਸਾ ਸਾਹਾਂ ਦਾ। ਮਾਣਸ ਜਨਮ ਸਬੱਬੀਂ ਥਿਉਂਦਾ, ਬੰਦਾ ਆਸਾਂ ਨਾਲ ਜਿਉਂਦਾ। ਮਾਣਸ ਜਨਮ ਸਬੱਬੀਂ ਥਿਉਂਦਾ, ਬੰਦਾ ਆਸਾਂ ਨਾਲ ਜਿਉਂਦਾ। ਜਾ ਕੇ ਵਿੱਚ ਪਰਦੇਸ ਕਮਾਉਂਦਾ, ਲੰਮੀਆਂ ਲਾਏ ਉਮੀਦਾਂ ਨੂੰ। ਤਾਂਹੀਓਂ ਵਾਰੀ ਵਾਰੀ ਮੰਗੋ ਬੈਠੀ ਕਰੇ ਤਕੀਦਾਂ ਨੂੰ। ਤਾਂਹੀਓਂ ਵਾਰੀ ਵਾਰੀ ਮੰਗੋ ਬੈਠੀ ਕਰੇ ਤਕੀਦਾਂ ਨੂੰ। ਇਕੱਠੇ ਹੋ ਗਏ ਸਿੰਘ ਜੁਝਾਰੂ, ਚੱਲਿਆ ਕਾਮਾ ਗਾਟਾ ਮਾਰੂ। ਇਕੱਠੇ ਹੋ ਗਏ ਸਿੰਘ ਜੁਝਾਰੂ, ਚੱਲਿਆ ਕਾਮਾ ਗਾਟਾ ਮਾਰੂ। ਖਬਰੇ ਕਿੱਥੇ ਲਾ ਖਬਰੇ ਕਿੱਥੇ ਜਾ ਉਤਾਰੂ ਮੇਰੇ ਸਕਿਆਂ ਵੀਰਾਂ ਨੂੰ। ਪਿੱਛੋਂ ਫਿਰੂ ਪਤੰਗਾ ਮਲਦਾ ਹੱਥਾਂ ਦੀਆਂ ਲਕੀਰਾਂ ਨੂੰ। ਪਿੱਛੋਂ ਫਿਰੂ ਪਤੰਗਾ ਮਲਦਾ ਹੱਥਾਂ ਦੀਆਂ ਲਕੀਰਾਂ ਨੂੰ। ਪਿੱਛੋਂ ਫਿਰੂ ਪਤੰਗਾ ਮਲਦਾ ਹੱਥਾਂ ਦੀਆਂ ਲਕੀਰਾਂ ਨੂੰ।